Instagram ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਕਾਫੀ ਪੇਜਾਂ ਨੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਹੋਇਆ ਆ। ਵੀਡੀਓ ਦੇ ਵਿੱਚ ਜਿਹੜਾ ਬਜ਼ੁਰਗ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਨੇ ਆਪਣੇ ਖੇਤਾਂ ਦੇ ਵਿੱਚ ਬਰਸੀਨ ਵੱਢਣ ਹੋਏ ਨੇ ਦਵਾਈ ਪੀ ਲਿੱਤੀ ਹੁੰਦੀ ਹੈ, ਜਿਹੜੀ ਦਵਾਈ ਹੁੰਦੀ ਹੈ, ਤੇ ਜਿਹੜੇ ਪੜੋਸੀ ਨੇ ਉਹ ਖੜ੍ਹ ਕੇ ਦੇਖਦੇ ਰਹਿੰਦੇ ਨੇ। ਕੋਈ ਮਦਦ ਦੇ ਲਈ ਅੱਗੇ ਨਹੀਂ ਆਉਂਦਾ, ਕੋਈ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਇਹਨੂੰ ਚੱਕ ਕੇ ਹੋਸਪਿਟਲ ਦੇ ਵਿੱਚ ਲੈ ਜਾਇਆ ਜਾ ਸਕੇ। ਫਿਰ ਵਿਚਾਰੇ ਬਜ਼ੁਰਗ ਦਾ ਕਲਪ ਕਲਪ ਕੇ ਇੱਥੇ ਹੀ ਦਮ ਘੁੱਟ ਜਾਂਦਾ ਆ ਖੇਤ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਇਹ ਵੀਡੀਓ, ਇੱਕ ਵਾਰੀ ਓਰੀਜਨਲ ਵੀਡੀਓ ਦੇਖੋ ਤੁਸੀਂ ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ। ਇਨਸਾਨੀਅਤ ਲੋਕਾਂ ਦੇ ਵਿੱਚ ਬਿਲਕੁਲ ਖਤਮ ਹੋ ਚੁੱਕੀ ਹੈ।
ਵੀਡੀਓ ਬਣਾ, ਵੀਡੀਓ ਬਣਾ, ਪੱਠੇ ਪੱਠੇ ਵੱਢਦੇ ਨੇ, ਦਵਾ ਪੀਤੀ ਆਪਦੇ ਆਪ।
ਵੀਡੀਓ ਬਣਾ। ਆਪਾਂ ਆਪਦੇ ਘਰੇ ਆ, ਆਪ ਨੂੰ ਕੀਤੀ ਜਾਵੇ।
ਪੀ ਲੈਂਦੇ। ਆ ਜਾਓ, ਆ ਜਾਓ ਇੱਧਰ, ਤੁਸੀਂ ਘਰੇ ਆ ਜਾਓ। ਹਾਂ, ਕਰਦੇ ਜੀ ਉਹਦੇ ਰੋਕਣ ਨਾ ਰੋਕਣ।
ਹਾਂ, ਸਾਨੂੰ ਕੀ ਲੋੜ ਹੈ, ਸਾਡੇ ਸਿਰ ਚੜ੍ਹ ਕੇ ਪੀਤੀ। ਆਹੋ, ਅਸੀਂ ਤੇ ਆਪਦਾ ਕੰਮ ਆਪਦਾ ਘਰੇ ਕਰਦੇ ਹਾਂ, ਸਾਨੂੰ ਕੀ। ਦਵਾ ਪੀਤੀ ਭਾਬੀ, ਪੱਠਿਆਂ ਖੜ ਕੇ ਦਵਾ।
ਤੁਹਾਨੂੰ ਪਤਾ ਹੀ ਆ, ਤੁਹਾਡੇ ਕੋਲੋਂ ਹੀ ਆਇਆ। ਆਹੋ।
ਨਹੀਂ ਭਾਬੀ, ਅਸੀਂ ਕੋ ਕਰੀਏ ਆਪਦੀ ਪੈਲੀ।
ਅਜੇ ਸਾਡੇ ਮਿਸਤਰੀ ਵਿਹੜੇ ਵੜੇ ਆ।
ਅਜੇ ਉਹ ਚਾਹ ਪੀਂਦੇ ਪਏ ਆ ਘਰੇ। ਉਹ ਘਰੇ ਕੰਮ ਕਰਦੇ ਨੇ ਨੇ ਸਾਨੂੰ ਸਾ- ਆਹੋ, ਇਹੀ ਤੇ ਗੱਲ ਹੈ, ਸਾਡੇ ਸਿਰ ਚੜ੍ਹ ਕੇ ਪੀਣੀ ਹੈ।
ਹਾਂ, ਇਹ ਚਾਹ ਪੀਂਦੇ। ਸਾਡੇ ਸਿਰ ਚੜ ਕੇ।
ਕੋਈ ਗੱਲ ਨਹੀਂ, ਜੋ ਮਰਜ਼ੀ ਖਾਈ ਜਾਓ।
ਜੋ ਮਰਜ਼ੀ ਕਰ ਲਾ। ਹਾਂ, ਆਪਦੀ ਜਾਨ ਗਵਾਉਣੀ, ਜੋ ਮਰਜ਼ੀ ਕਰ
ਸਾਨੂੰ ਕੀ, ਅਸੀਂ ਆਪਦੇ ਅਸੀਂ ਆਪਦੇ ਘਰੇ ਕੰਮ ਕਰਨ ਦੇ, ਤੇਰਾ ਤਾਂ ਨਹੀਂ ਕੁਛ ਵਿਗਾੜਿਆ। ਮੈਂ ਨਾ ਵੀ ਰਜਿਸਟਰੀ, ਜੇ ਰਜਿਸਟਰੀ ਹੋਊਗੀ ਤਾਂ ਤੁਸੀਂ ਵਿਖਾ ਦਿਆ ਜੀ ਫਿਰ।
ਲੈ ਕਾਲੇ ਜਾਈਏ ਮਰੇ ਪਰਾਂ।
ਅਸੀਂ ਆਪਦੇ
ਸਾਨੂੰ ਅਸੀਂ ਨੀ ਲੈ ਜਾ ਕੇ ਜਾ।
ਲੈ ਜਾ, ਇਹ ਨਖਰੇ ਕਰਦਾ ਹੁੰਦਾ, ਪੀਵੇ ਦਵਾ।
ਕੁਝ ਇੰਸਟਾਗ੍ਰਾਮ ਤੇ ਪੇਜਾਂ ਵਾਲੇ ਤਾਂ ਇਹ ਵੀ ਕਹਿ ਰਹੇ ਨੇ ਵੀ ਦੋ ਸਗੇ ਭਰਾਵਾਂ ਦਾ ਰੌਲਾ ਆ, ਇੱਕ ਨੇ ਦਵਾਈ ਪੀ ਲਈ ਤੇ ਅੱਜ ਕੱਲ੍ਹ ਖੂਨ ਇੰਨੇ ਚਿੱਟੇ ਹੋ ਗਏ ਨੇ ਲੋਕਾਂ ਦੇ ਕਿ ਸਗੇ ਭਰਾ ਕੋਲ ਖੜਾ ਵੇਖ ਰਹੇ ਨੇ, ਇਹ ਨਹੀਂ ਕਿ ਇਹਨੂੰ ਕਿਤੇ ਲੈ ਜਾਇਆ ਜਾਵੇ।